ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਖੁਸ਼ੀਆਂ ਮਨਾਉਣ ਦੇ ਲਈ ਹੋ ਜਾਓ ਤਿਆਰ, ਕਿਉਂਕਿ ਹੁਣ ਜਗਤ ਦੇ ਪਾਲਣਹਾਰ ਭਗਵਾਨ ਸ਼੍ਰੀ ਵਿਸ਼ਨੂੰ ਅਤੇ ਧਨ ਦੀ ਦੇਵੀ ਮਾਂ ਲਕਸ਼ਮੀ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਸੱਤ, ਅੱਠ, ਨੌਂ ਅਤੇ ਦਸ ਤੇ ਗਿਆਰਾਂ ਨਵੰਬਰ, ਜਾਣੀ ਕਿ ਮਹੀਨੇ ਦੇ ਇਹ ਜੋ ਪੰਜ ਦਿਨ ਹਨ, ਇਹਨਾਂ ਪੰਜ ਦਿਨਾਂ ਦੇ ਅੰਦਰ ਮਿਲਣ ਜਾ ਰਹੀ ਹੈ ਹੁਣ ਤੱਕ ਦੀ ਪੰਜ ਵੱਡੀ ਖੁਸ਼ਖਬਰੀ। ਪੰਜ ਦਿਨਾਂ ਦਾ ਮਹੱਤਵਪੂਰਨ ਸਮਾਂ ਸੱਤ ਤੋਂ ਲੈ ਕੇ ਗਿਆਰਾਂ ਨਵੰਬਰ। ਦੋਸਤੋ, ਸਾਰੇ ਕੰਮ ਛੱਡ ਕੇ ਵੀਡੀਓ ਨੂੰ ਹੁਣੇ ਜਲਦੀ ਨਾਲ ਪੂਰਾ ਦੇਖ ਲਓ, ਕਿਉਂਕਿ ਇਹ ਜੋ ਸਮਾਂ ਪੰਜ ਦਿਨਾਂ ਦਾ ਹੈ, ਸੱਤ ਨਵੰਬਰ ਤੋਂ ਗਿਆਰਾਂ ਨਵੰਬਰ, ਇਹਨਾਂ ਪੰਜ ਦਿਨਾਂ ਦਾ ਸਮਾਂ ਤੁਹਾਡੇ ਲਈ ਬਹੁਤ ਹੀ ਭਾਗਸ਼ਾਲੀ ਸਮਾਂ ਰਹੇਗਾ। ਜੀ ਹਾਂ ਦੋਸਤੋ, ਇਸ ਸਮੇਂ ਵਿੱਚ ਭਗਵਾਨ ਵਿਸ਼ਨੂੰ ਅਤੇ ਮਾਤਾ ਲਕਸ਼ਮੀ ਤੁਹਾਡੇ ਉੱਪਰ ਕਿਰਪਾ ਕਰਨ ਵਾਲੇ ਹਨ। ਇਹਨਾਂ ਪੰਜ ਦਿਨਾਂ ਵਿੱਚ ਬਹੁਤ ਹੀ ਦੁਰਲਭ ਯੋਗ ਬਣਿਆ ਹੈ, ਉਹ ਪੂਰੇ ਪੰਜ ਸਾਲਾਂ ਬਾਅਦ, ਜਿਸ ਵਿੱਚ ਭਗਵਾਨ ਵਿਸ਼ਨੂੰ ਅਤੇ ਮਾਤਾ ਲਕਸ਼ਮੀ ਜੀ ਦੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਤੇ ਹੋਣ ਵਾਲੀ ਹੈ ਇਹਨਾਂ ਪੰਜ ਦਿਨਾਂ ਦੇ ਵਿੱਚ, ਕਿਉਂਕਿ ਇਹਨਾਂ ਪੰਜ ਦਿਨਾਂ ਦੇ ਅੰਦਰ ਗੁਰੂ ਪੁਸ਼ਪ ਅੰਮ੍ਰਿਤ ਯੋਗ ਅਤੇ ਧਨ ਲਕਸ਼ਮੀ ਪ੍ਰਾਪਤੀ ਯੋਗ, ਸਵਾਰਥ ਸਿੱਧੀ ਯੋਗ ਤੇ ਸੁਭਾਗਿਆਵਾਨ ਯੋਗ ਦੇ ਨਾਲ ਧਨ ਯੋਗ ਹੈ, ਰਾਜਯੋਗ ਹੈ, ਜਿਸ ਵਿੱਚ ਕਿ ਧਨ ਲਾਭ ਦੇ ਨਾਲ ਨਾਲ ਨੌਕਰੀ ਯੋਗ ਦਾ ਵੀ ਸ਼ੁਭ ਯੋਗ ਹੈ। ਇਹਨਾਂ ਪੰਜ ਦਿਨਾਂ ਦੇ ਅੰਦਰ ਤੁਹਾਨੂੰ ਮਿਲਣਗੀਆਂ ਪੰਜ ਵੱਡੀਆਂ ਖੁਸ਼ਖਬਰੀਆਂ। ਤਾਂ ਦੋਸਤੋ, ਵੀਡੀਓ ਨੂੰ ਮਿਸ ਨਾ ਕਰੋ, ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਦੇਖੋ ਕਿਸ ਤਰ੍ਹਾਂ ਭਗਵਾਨ ਵਿਸ਼ਨੂੰ ਜੀ ਅਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਇਹਨਾਂ ਪੰਜ ਦਿਨਾਂ ਦਾ ਸਮਾਂ ਤੁਹਾਡੀ ਰਾਸ਼ੀ ਵਾਲਿਆਂ ਲਈ ਰਹੇਗਾ। ਤੁਹਾਨੂੰ ਦੱਸਣ ਵਾਲੇ ਹਾਂ, ਜੋ ਵੀਡੀਓ ਨੂੰ ਪੂਰਾ ਦੇਖੇਗਾ ਉਹ ਖੁਸ਼ੀ ਨਾਲ ਝੂਮ ਉੱਠੇਗਾ। ਘਰ ਪਰਿਵਾਰ ਦੇ ਲੋਕ ਨੱਚ ਨੱਚ ਕੇ ਖੁਸ਼ੀਆਂ ਮਨਾਉਣ ਵਾਲੇ ਹਨ, ਢੋਲ ਨਗਾਰੇ ਵੱਜਣ ਵਾਲੇ ਹਨ। ਮਠਿਆਈ ਵੰਡਣ ਲਈ ਹੋ ਜਾਓ ਤਿਆਰ, ਤੁਹਾਡੇ ਨਾਮ ਦਾ ਚਰਚਾ ਹਰ ਜਗ੍ਹਾ ਹੋਣ ਵਾਲਾ ਹੈ, ਕਿਉਂਕਿ ਇਹ ਜੋ ਸਮਾਂ ਹੈ ਤੁਹਾਡੇ ਲਈ ਬਹੁਤ ਹੀ ਭਾਗਸ਼ਾਲੀ ਸਮਾਂ ਹੈ। ਇਸ ਸਮੇਂ ਵਿੱਚ ਤੁਹਾਨੂੰ ਉਹ ਸਭ ਕੁਝ ਮਿਲੇਗਾ ਜਿਸ ਦੇ ਤੁਸੀਂ ਹੱਕਦਾਰ ਹੋ। ਪਿਛਲੇ ਕੁਝ ਸਮੇਂ ਵਿੱਚ ਜੋ ਤੁਸੀਂ ਮਿਹਨਤ ਕੀਤੀ ਹੈ, ਉਸ ਦੇ ਅਨੁਸਾਰ ਸ਼ੁਭ ਫਲ ਇਹਨਾਂ ਪੰਜ ਦਿਨਾਂ ਵਿੱਚ ਤੁਹਾਨੂੰ ਮਿਲਣ ਵਾਲੇ ਹਨ, ਕਿਉਂਕਿ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਪੰਜ ਵੱਡੀਆਂ ਖੁਸ਼ਖਬਰੀਆਂ ਕਿਹੜੇ-ਕਿਹੜੇ ਖੇਤਰਾਂ ਵਿੱਚ ਮਿਲਣਗੀਆਂ ਉਹ ਤਾਂ ਦੱਸਾਂਗੇ ਹੀ ਦੱਸਾਂਗੇ, ਨਾਲ ਹੀ ਨਾਲ ਇਹਨਾਂ ਪੰਜ ਦਿਨਾਂ ਵਿੱਚ ਤੁਹਾਨੂੰ ਕੁਝ ਸਾਵਧਾਨੀਆਂ ਵੀ ਰੱਖਣੀਆਂ ਹੋਣਗੀਆਂ, ਕੁਝ ਜ਼ਰੂਰੀ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਹੋਵੇਗਾ, ਇਹਨਾਂ ਗੱਲਾਂ ਤੇ ਅਮਲ ਕਰਨਾ ਹੋਵੇਗਾ, ਜੀਵਨ ਵਿੱਚ ਇਹਨਾਂ ਗੱਲਾਂ ਨੂੰ ਉਤਾਰਨਾ ਹੋਵੇਗਾ, ਜਿਸ ਨਾਲ ਕਿ ਇਹਨਾਂ ਪੰਜ ਦਿਨਾਂ ਦਾ ਜੋ ਸਮਾਂ ਹੈ ਇਸ ਦਾ ਵੱਧ ਤੋਂ ਵੱਧ ਤੁਹਾਨੂੰ ਲਾਭ ਮਿਲ ਜਾਵੇ। ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਇੱਕ ਇੱਕ ਹਿੱਸਾ ਵੀਡੀਓ ਵਿੱਚ ਤੁਹਾਡੇ ਲਈ ਲਾਭਕਾਰੀ ਹੈ, ਮਹੱਤਵਪੂਰਨ ਹੈ। ਕਿਸ ਤਰ੍ਹਾਂ ਭਗਵਾਨ ਵਿਸ਼ਨੂੰ ਜੀ ਅਤੇ ਮਾਤਾ ਲਕਸ਼ਮੀ ਜੀ ਤੁਹਾਡੇ ਉੱਪਰ ਇਹਨਾਂ ਪੰਜ ਦਿਨਾਂ ਵਿੱਚ ਕਿਰਪਾ ਕਰਨ ਵਾਲੇ ਹਨ। ਜੀ ਹਾਂ ਦੋਸਤੋ, ਸਭ ਤੋਂ ਪਹਿਲਾਂ ਭਗਵਾਨ ਵਿਸ਼ਨੂੰ ਅਤੇ ਮਾਤਾ ਲਕਸ਼ਮੀ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਅਤੇ ਮਾਤਾ ਲਕਸ਼ਮੀ ਜੀ ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਅਤੇ ਉਹਨਾਂ ਦਾ ਆਸ਼ੀਰਵਾਦ ਤੁਹਾਡੇ ਅਤੇ ਤੁਹਾਡੇ ਘਰ ਪਰਿਵਾਰ ਵਾਲਿਆਂ ਦੇ ਉੱਪਰ ਸਦਾ ਹੀ ਬਣਿਆ ਰਹੇ। ਤਾਂ ਦੋਸਤੋ, ਸਮੇਂ ਨੂੰ ਨਾ ਗਵਾਉਂਦੇ ਹੋਏ ਗੱਲ ਕਰਦੇ ਹਾਂ ਕਿਸ ਤਰ੍ਹਾਂ ਰਹੇਗਾ ਭਗਵਾਨ ਵਿਸ਼ਨੂੰ ਅਤੇ ਮਾਤਾ ਲਕਸ਼ਮੀ ਜੀ ਦੀ ਅਸੀਮ ਕਿਰਪਾ ਦੇ ਨਾਲ ਤੁਹਾਡੀ ਰਾਸ਼ੀ ਵਾਲਿਆਂ ਦੇ ਲਈ ਸੱਤ ਨਵੰਬਰ ਤੋਂ ਗਿਆਰਾਂ ਨਵੰਬਰ ਯਾਨੀ ਕਿ ਨਵੰਬਰ ਮਹੀਨੇ ਦੇ ਇਹਨਾਂ ਪੰਜ ਦਿਨਾਂ ਦਾ ਮਹੱਤਵਪੂਰਨ ਸਮਾਂ। ਤੁਹਾਨੂੰ ਦੱਸਣਾ ਚਾਹਾਂਗੇ ਕਿ ਇਹ ਜੋ ਸਮਾਂ ਸੱਤ, ਅੱਠ, ਨੌ ਅਤੇ ਗਿਆਰਾਂ ਨਵੰਬਰ ਯਾਨੀ ਕਿ ਇਹਨਾਂ ਪੰਜ ਦਿਨਾਂ ਦਾ ਜੋ ਸਮਾਂ ਹੈ, ਇਹ ਸਮਾਂ ਤੁਹਾਡੇ ਲਈ ਅਤਿਅੰਤ ਭਾਗਸ਼ਾਲੀ ਸਮਾਂ ਰਹੇਗਾ, ਕਿਉਂਕਿ ਇਸ ਸਮੇਂ ਵਿੱਚ ਤੁਹਾਡੇ ਜੀਵਨ ਵਿੱਚ ਉਹ ਸਭ ਕੁਝ ਵਾਪਰਨ ਵਾਲਾ ਹੈ ਜਿਸ ਦੇ ਲਈ ਤੁਸੀਂ ਮਿਹਨਤ ਕਰ ਰਹੇ ਹੋ। ਪਿਛਲੇ ਕੁਝ ਸਮੇਂ ਵਿੱਚ ਜੋ ਵੀ ਤੁਸੀਂ ਮਿਹਨਤ ਕੀਤੀ ਹੈ, ਉਸ ਅਨੁਸਾਰ ਵੱਡੀਆਂ ਵੱਡੀਆਂ ਸਫਲਤਾਵਾਂ ਤੁਹਾਨੂੰ ਮਿਲਣ ਵਾਲੀਆਂ ਹਨ, ਕਿਉਂਕਿ ਇਸ ਸਮੇਂ ਵਿੱਚ ਤੁਹਾਨੂੰ ਤੁਹਾਡੀ ਕਿਸਮਤ ਦਾ ਪੂਰਾ ਸਾਥ ਮਿਲਣ ਵਾਲਾ ਹੈ। ਇਸ ਸਮੇਂ ਗ੍ਰਹਿ ਗੋਚਰ, ਗ੍ਰਹਿਾਂ ਵਿੱਚ ਪਰਿਵਰਤਨ ਤੁਹਾਡੇ ਲਈ ਉਚਿਤ ਕਿਸਮਤ ਦਾ ਨਿਰਮਾਣ ਕਰ ਰਹੇ ਹਨ। ਤੁਹਾਨੂੰ ਕਿਸਮਤ ਦਾ ਸਾਥ ਮਿਲਣ ਵਾਲਾ ਹੈ, ਕਿਉਂਕਿ ਸਾਰੇ ਗ੍ਰਹਿ ਇਹਨਾਂ ਪੰਜ ਦਿਨਾਂ ਵਿੱਚ ਤੁਹਾਡੇ ਲਈ ਲਾਭ ਭਾਵ ਰਹਿਣਗੇ। ਹਰ ਖੇਤਰ ਵਿੱਚ ਤੁਹਾਨੂੰ ਲਾਭ ਮਿਲੇਗਾ। ਤੁਸੀਂ ਇੰਜ ਕਹੋਗੇ ਕਿ ਸਫਲਤਾਵਾਂ ਦੇ ਝੰਡੇ ਗੱਡਣ ਵਾਲੇ ਹੋ। ਜੀ ਹਾਂ ਦੋਸਤੋ, ਇਹ ਸਮਾਂ ਪੰਜ ਦਿਨਾਂ ਦਾ ਤੁਹਾਡੇ ਲਈ ਹੁਣ ਤੱਕ ਦਾ ਸਭ ਤੋਂ ਭਾਗਸ਼ਾਲੀ ਸਮਾਂ ਰਹੇਗਾ, ਕਿਉਂਕਿ ਇਸ ਸਮੇਂ ਵਿੱਚ ਤੁਸੀਂ ਉਹ ਸਭ ਕੁਝ ਪ੍ਰਾਪਤ ਕਰਨ ਵਾਲੇ ਹੋ ਜਿਸ ਦੇ ਲਈ ਤੁਸੀਂ ਮਿਹਨਤ ਕਰ ਰਹੇ ਹੋ, ਕਿਉਂਕਿ ਇਸ ਸਮੇਂ ਤੁਹਾਡੇ ਜੀਵਨ ਵਿੱਚ ਅਜਿਹੇ ਸ਼ੁਭ ਫਲ ਤੁਹਾਨੂੰ ਪ੍ਰਾਪਤ ਹੋਣ ਵਾਲੇ ਹਨ ਜੋ ਤੁਸੀਂ ਕਦੇ ਸੋਚੇ ਵੀ ਨਹੀਂ ਹੋਣਗੇ, ਕਿਉਂਕਿ ਇਸ ਸਮੇਂ ਤੁਹਾਡੇ ਦੁਆਰਾ ਜੋ ਵੀ ਮਿਹਨਤ ਕੀਤੀ ਜਾਵੇਗੀ, ਤੁਹਾਨੂੰ ਉਸ ਖੇਤਰ ਵਿੱਚ ਸਫਲਤਾ ਜ਼ਰੂਰ ਮਿਲੇਗੀ। ਇਸ ਸਮੇਂ ਤੁਹਾਡੀ ਕਿਸਮਤ ਦਾ ਤੁਹਾਨੂੰ ਪੂਰਾ ਸਾਥ ਮਿਲੇਗਾ। ਧਨ ਲਾਭ ਅਤੇ ਨਵੇਂ ਮੌਕੇ ਤੁਸੀਂ ਦੇਖੋਗੇ। ਤੁਹਾਡੀ ਵਿੱਤੀ ਸਥਿਤੀ ਯਾਨੀ ਕਿ ਆਰਥਿਕ ਸਥਿਤੀ ਵਿੱਚ ਕਾਫੀ ਚੰਗਾ ਸੁਧਾਰ ਆਉਣ ਵਾਲਾ ਹੈ। ਇਸ ਸਮੇਂ ਕੁਝ ਨਵਾਂ ਸ਼ੁਰੂ ਕਰਨ ਲਈ ਵੀ ਸਮਾਂ ਬਹੁਤ ਅਨੁਕੂਲ ਹੈ ਤੁਹਾਡੇ ਲਈ। ਤੁਹਾਡੀ ਮਿਹਨਤ ਅਤੇ ਕੋਸ਼ਿਸ਼ਾਂ ਦੇ ਆਰਥਿਕ ਨਤੀਜੇ ਤੁਹਾਡੇ ਸਾਹਮਣੇ ਆਉਣਗੇ। ਜੋ ਤੁਸੀਂ ਪਹਿਲਾਂ ਮਿਹਨਤ ਕੀਤੀ ਹੈ, ਉਸ ਦੇ ਚੰਗੇ ਸ਼ੁਭ ਫਲ ਤੁਹਾਨੂੰ ਇਸ ਸਮੇਂ ਪ੍ਰਾਪਤ ਹੋਣਗੇ। ਜੇ ਤੁਸੀਂ ਆਪਣੇ ਜੀਵਨ ਵਿੱਚ ਕੁਝ ਨਵਾਂ ਕਰਨਾ ਚਾਹੁੰਦੇ ਹੋ, ਆਪਣਾ ਬਿਜ਼ਨਸ, ਵਪਾਰ ਆਦਿ, ਜਾਂ ਫਿਰ ਵਿਦੇਸ਼ ਜਾਣ ਦਾ ਕੋਈ ਸੁਪਨਾ, ਜਿਵੇਂ ਕਿ ਪੜ੍ਹਾਈ ਨੂੰ ਲੈ ਕੇ ਜਾਂ ਫਿਰ ਨੌਕਰੀ ਨੂੰ ਲੈ ਕੇ ਜਾਂ ਫਿਰ ਬਿਜ਼ਨਸ ਵਪਾਰ ਨੂੰ ਲੈ ਕੇ, ਤਾਂ ਉਹ ਸੁਪਨਾ ਤੁਹਾਡਾ ਪੂਰਾ ਹੋ ਜਾਵੇਗਾ।
ਕੁਝ ਨਵਾਂ ਹੋਵੇਗਾ ਤੁਹਾਡੇ ਨਾਲ ਇਸ ਸਮੇਂ, ਕਿਉਂਕਿ ਇਸ ਸਮੇਂ ਜੋ ਹੈ ਕਿਸਮਤ ਦੀ ਤਰੱਕੀ ਦੇ ਸ਼ੁਭ ਮੌਕੇ ਬਣ ਰਹੇ ਹਨ। ਜੋ ਕੰਮ ਪਿਛਲੇ ਕਾਫੀ ਸਮੇਂ ਤੋਂ ਅਟਕੇ ਹੋਏ ਸਨ ਜਾਂ ਰੁਕੇ ਹੋਏ ਸਨ, ਉਹਨਾਂ ਦਾ ਉਹਨਾਂ ਦੇ ਪੂਰੇ ਹੋਣ ਦਾ ਸਮਾਂ ਆ ਗਿਆ ਹੈ। ਪਰੰਤੂ ਦੋਸਤੋ, ਕੁਝ ਸਮੇਂ ਲਈ ਵਿਰੋਧੀ ਤੁਹਾਡੇ ਉੱਪਰ ਹਾਵੀ ਹੋਣਗੇ, ਜੋ ਤੁਹਾਡੇ ਤੋਂ ਜਲਨ ਦੀ ਭਾਵਨਾ ਰੱਖਦੇ ਹਨ, ਤੁਹਾਨੂੰ ਅੱਗੇ ਵਧਦਾ ਹੋਇਆ ਨਹੀਂ ਦੇਖ ਸਕਦੇ। ਉਹ ਤੁਹਾਡੇ ਉੱਪਰ ਹਾਵੀ ਹੋਣਗੇ, ਪਰੰਤੂ ਤੁਹਾਡਾ ਨੁਕਸਾਨ ਨਹੀਂ ਕਰ ਪਾਉਣਗੇ, ਕਿਉਂਕਿ ਤੁਸੀਂ ਆਪਣੀ ਬੁੱਧੀਮੱਤਾ ਅਤੇ ਹੁਸ਼ਿਆਰੀ ਦੇ ਨਾਲ ਜ਼ਿਆਦਾਤਰ ਕੰਮ ਨਿਪਟਾਉਣ ਵਿੱਚ ਸਫਲ ਰਹੋਗੇ। ਕਿਸਮਤ ਦਾ ਸਾਥ ਮਿਲੇਗਾ ਤੁਹਾਨੂੰ ਇਸ ਸਮੇਂ। ਨਾਲ ਹੀ ਨਾਲ ਇਹ ਸਮਾਂ ਉਹਨਾਂ ਲੋਕਾਂ ਲਈ ਵੀ ਚੰਗਾ ਰਹੇਗਾ ਜਿਨ੍ਹਾਂ ਲੋਕਾਂ ਨੇ ਕਿਤੇ ਪੈਸਾ ਉਧਾਰ ਦਿੱਤਾ ਹੈ ਜਾਂ ਕਿਤੇ ਪੈਸੇ ਨੂੰ ਨਿਵੇਸ਼ ਕੀਤਾ ਹੈ। ਇਸ ਸਮੇਂ ਉਹਨਾਂ ਨੂੰ ਥੋੜ੍ਹੇ ਜਿਹੇ ਯਤਨ ਨਾਲ ਉਹਨਾਂ ਦਾ ਪੈਸਾ ਵਾਪਸ ਮਿਲ ਜਾਵੇਗਾ। ਕਿਸੇ ਨੂੰ ਉਧਾਰ ਦਿੱਤਾ ਹੋਇਆ ਪੈਸਾ ਜਾਂ ਫਿਰ ਕਿਤੇ ਨਿਵੇਸ਼ ਕੀਤਾ ਹੈ ਜਾਂ ਫਿਰ ਸੋਸ਼ਲ ਮੀਡੀਆ ਦੇ ਥਰੂ ਜਾਂ ਫਿਰ ਤੁਸੀਂ ਸ਼ੇਅਰ ਮਾਰਕੀਟ ਆਦਿ ਵਿੱਚ ਜਿੱਥੇ ਵੀ ਪੈਸਾ ਲਗਾਇਆ ਹੈ ਜਾਂ ਕਿਸੇ ਨੂੰ ਪੈਸਾ ਦਿੱਤਾ ਹੈ, ਉਸ ਦਾ ਚੰਗਾ ਰਿਟਰਨ ਲਾਭ ਤੁਹਾਨੂੰ ਮਿਲੇਗਾ ਇਸ ਸਮੇਂ। ਇਹ ਸਮਝੋ ਤੁਸੀਂ ਪਰਿਵਾਰ ਅਤੇ ਨਿੱਜੀ ਜੀਵਨ ਵਿੱਚ ਖੁਸ਼ੀਆਂ ਦੇ ਨਾਲ ਨਾਲ ਧਾਰਮਿਕ ਸਥਾਨ ਤੇ ਜਾਣ ਦਾ ਵੀ ਪ੍ਰੋਗਰਾਮ ਬਣ ਸਕਦਾ ਹੈ। ਇਸ ਸਮੇਂ ਘਰ ਪਰਿਵਾਰ ਦੇ ਲੋਕਾਂ ਦੇ ਨਾਲ ਪਿਕਨਿਕ ਤੇ ਤੁਸੀਂ ਜਾ ਸਕਦੇ ਹੋ। ਕੋਈ ਧਾਰਮਿਕ ਪ੍ਰੋਗਰਾਮ ਤੁਹਾਡੇ ਘਰ ਪਰਿਵਾਰ ਵਿੱਚ ਸੰਪੂਰਨ ਹੋ ਸਕਦਾ ਹੈ। ਨਾਲ ਹੀ ਨਾਲ ਇਹ ਵੀ ਸਮਾਂ ਹੋਵੇਗਾ ਜਦੋਂ ਤੁਸੀਂ ਨਵਾਂ ਵਾਹਨ, ਮਕਾਨ, ਪ੍ਰਾਪਰਟੀ ਆਦਿ ਵੀ ਖਰੀਦਣ ਦਾ ਪਲਾਨ ਕਰ ਸਕਦੇ ਹੋ, ਜੋ ਕਾਫੀ ਪਿਛਲੇ ਸਮੇਂ ਤੋਂ ਤੁਸੀਂ ਯੋਜਨਾ ਬਣਾ ਰਹੇ ਸੀ ਕਿ ਅਸੀਂ ਮਕਾਨ, ਵਾਹਨ ਜਾਂ ਪ੍ਰਾਪਰਟੀ ਆਦਿ ਖਰੀਦੀਏ। ਇਸ ਸਮੇਂ ਤੁਹਾਨੂੰ ਤੁਹਾਡੀ ਕਿਸਮਤ ਦਾ ਸਾਥ ਮਿਲ ਸਕਦਾ ਹੈ। ਨਾਲ ਹੀ ਨਾਲ ਉਹਨਾਂ ਲਈ ਵੀ ਸਮਾਂ ਚੰਗਾ ਰਹੇਗਾ ਜਿਨ੍ਹਾਂ ਲੋਕਾਂ ਦੇ ਸੰਤਾਨ ਨਹੀਂ ਹੈ, ਸੰਤਾਨ ਪ੍ਰਾਪਤੀ ਦੀ ਇੱਛਾ ਰੱਖਦੇ ਹਨ, ਕਾਫੀ ਸਮਾਂ ਹੋ ਗਿਆ ਹੈ ਸੰਤਾਨ ਪ੍ਰਾਪਤੀ ਦਾ ਸੁੱਖ ਨਹੀਂ ਮਿਲ ਰਿਹਾ, ਤਾਂ ਤੁਸੀਂ ਇਸ ਸਮੇਂ ਦੇਖੋਗੇ ਕਿ ਤੁਹਾਨੂੰ ਸੰਤਾਨ ਪ੍ਰਾਪਤੀ ਦਾ ਸੁੱਖ ਮਿਲੇਗਾ। ਘਰ ਪਰਿਵਾਰ ਵਿੱਚ ਕਿਲਕਾਰੀਆਂ ਗੂੰਜਣਗੀਆਂ, ਮਠਿਆਈਆਂ ਵੰਡੀਆਂ ਜਾਣਗੀਆਂ। ਨਾਲ ਹੀ ਨਾਲ ਵਿਆਹ ਯੋਗ ਲੋਕਾਂ ਲਈ ਵੀ ਕਿਸੇ ਚੰਗੇ ਰਿਸ਼ਤੇ ਸੰਬੰਧੀ ਗੱਲ ਘਰ ਵਿੱਚ ਸ਼ੁਰੂ ਹੋ ਸਕਦੀ ਹੈ। ਵਿਆਹ ਯੋਗ ਲੋਕਾਂ ਲਈ ਜੋ ਲੋਕ ਪ੍ਰੇਮ ਕਰਦੇ ਹਨ, ਜੇਕਰ ਉਸ ਪ੍ਰੇਮ ਦਾ ਇਜ਼ਹਾਰ ਆਪਸ ਵਿੱਚ ਕਰਨਗੇ ਅਤੇ ਆਪਣੇ ਘਰ ਪਰਿਵਾਰ ਨਾਲ ਇਸ ਗੱਲ ਨੂੰ ਸਾਂਝਾ ਕਰਨਗੇ ਕਿ ਤੁਸੀਂ ਉਹਨਾਂ ਨਾਲ ਪ੍ਰੇਮ ਕਰਦੇ ਹੋ, ਤਾਂ ਤੁਸੀਂ ਯਕੀਨ ਮੰਨੋ ਪ੍ਰੇਮ ਸੰਬੰਧ ਵੀ ਵਿਆਹ ਸੰਬੰਧਾਂ ਵਿੱਚ ਬਦਲ ਜਾਵੇਗਾ। ਅਜਿਹਾ ਦੁਰਲੱਭ ਯੋਗ ਇਸ ਸਮੇਂ ਬਣ ਰਿਹਾ ਹੈ। ਨਾਲ ਹੀ ਨਾਲ ਜੇਕਰ ਪਤੀ ਪਤਨੀ ਵਿੱਚ ਜਾਂ ਤੁਹਾਡੇ ਘਰ ਪਰਿਵਾਰ ਦੇ ਲੋਕਾਂ ਵਿੱਚ ਕੁਝ ਅਣਬਣ ਹੈ, ਉਹ ਵੀ ਦੂਰ ਹੋਵੇਗੀ। ਰਿਸ਼ਤਿਆਂ ਦੇ ਵਿੱਚ ਮਿਠਾਸ ਵਧੇਗੀ, ਪ੍ਰੇਮ ਵਧੇਗਾ। ਤੁਹਾਨੂੰ ਕੁਝ ਗੱਲਾਂ ਸਾਵਧਾਨੀ ਦੇ ਤੌਰ ਤੇ ਦੱਸ ਦਈਏ ਕਿ ਇਸ ਸਮੇਂ ਤੁਹਾਨੂੰ ਆਪਣੇ ਗੁੱਸੇ ਤੇ ਕਾਬੂ ਰੱਖਣਾ ਹੈ, ਨਹੀਂ ਤਾਂ ਬਣਦੇ ਬਣਦੇ ਕੰਮ ਤੁਹਾਡੇ ਵਿਗੜ ਸਕਦੇ ਹਨ। ਗਲਤ ਵਿਹਾਰ ਕਿਸੇ ਨਾਲ ਨਾ ਕਰੋ, ਬਾਣੀ ਵਿੱਚ ਮਿਠਾਸ ਰੱਖੋ, ਸੰਜਮ ਰੱਖੋ।
ਯਕੀਨਨ ਸਮੇਂ ਦਾ ਲਾਭ ਤੁਹਾਨੂੰ ਮਿਲ ਜਾਵੇਗਾ। ਗੁੱਸੇ ਤੇ ਬਿਲਕੁਲ ਵੀ ਤੁਹਾਨੂੰ ਮਤਲਬ ਗੁੱਸੇ ਤੇ ਕਾਬੂ ਰੱਖਣਾ ਹੈ ਅਤੇ ਗਲਤ ਬਾਣੀ ਦਾ ਪ੍ਰਯੋਗ ਤੁਹਾਨੂੰ ਬਿਲਕੁਲ ਨਹੀਂ ਕਰਨਾ। ਨਾਲ ਹੀ ਨਾਲ ਅਜਿਹੇ ਨਕਾਰਾਤਮਕ ਪ੍ਰਵਿਰਤੀ ਦੇ ਲੋਕਾਂ ਤੋਂ ਦੂਰੀ ਬਣਾ ਕੇ ਰੱਖੋ ਜੋ ਤੁਹਾਡੀ ਨਿੰਦਾ ਕਰਦੇ ਹੋਣ, ਆਲੋਚਨਾ ਕਰਦੇ ਹੋਣ। ਤੁਸੀਂ ਖੁਦ ਮਹਿਸੂਸ ਕਰੋ ਕਿ ਕੌਣ ਤੁਹਾਡਾ ਭਲਾ ਚਾਹੁੰਦਾ ਹੈ, ਕੌਣ ਨੁਕਸਾਨ। ਤਾਂ ਹੀ ਤੁਹਾਨੂੰ ਅੱਗੇ ਵਧਣਾ ਹੈ, ਨਹੀਂ ਤਾਂ ਤੁਹਾਨੂੰ ਹਾਨੀ ਹੋ ਸਕਦੀ ਹੈ। ਨੁਕਸਾਨ ਕਿਸ ਤਰ੍ਹਾਂ ਦਾ? ਜੇਕਰ ਤੁਸੀਂ ਆਪਣੇ ਸੀਕਰਟ ਕਿਸੇ ਨੂੰ ਸਾਂਝਾ ਕਰੋਗੇ ਕਿ ਤੁਸੀਂ ਜੀਵਨ ਵਿੱਚ ਕੀ ਕਰਨਾ ਚਾਹੁੰਦੇ ਹੋ, ਤੁਹਾਡਾ ਇਸ ਸਮੇਂ ਟੀਚਾ ਕੀ ਹੈ, ਕੁਝ ਨਹੀਂ, ਕਿਸੇ ਨੂੰ ਸੀਕਰਟ ਰੱਖਣਾ ਹੈ ਅਤੇ ਅੱਗੇ ਵਧਣਾ ਹੈ, ਕਿਉਂਕਿ ਇਹ ਸਮਾਂ ਕੁਝ ਕਰਨ ਦਾ ਹੈ। ਇਸ ਸਮੇਂ ਤੁਹਾਨੂੰ ਜੋ ਲਾਭ ਮਿਲ ਜਾਵੇਗਾ ਸ਼ਾਇਦ ਹੀ ਕਿਸੇ ਸਮੇਂ ਮਿਲੇ, ਕਿਉਂਕਿ ਇਸ ਸਮੇਂ ਬਹੁਤ ਹੀ ਦੁਰਲੱਭ ਯੋਗ ਹੈ। ਕਿਸਮਤ ਤੁਹਾਡੇ ਪੱਖ ਵਿੱਚ ਹੈ, ਕਿਸਮਤ ਦੀ ਚਾਲ ਤੁਹਾਡੇ ਪੱਖ ਵਿੱਚ ਹੈ। ਇਹ ਸਮਝ ਲਓ ਤਾਂ ਸਮੇਂ ਦਾ ਲਾਭ ਉਠਾਓ। ਇਸ ਸਮੇਂ ਤੁਹਾਨੂੰ ਧਨ ਲਾਭ ਪ੍ਰਾਪਤੀ ਦੇ ਅਨੇਕਾਂ ਮੌਕੇ ਮਿਲਣਗੇ। ਉਹਨਾਂ ਨੂੰ ਉਹਨਾਂ ਨੂੰ ਬਣਾਉਣਾ, ਕੈਰੀਅਰ ਵਿੱਚ ਕੁਝ ਕਰਨਾ ਤਾਂ ਇਸ ਸਮੇਂ ਦਾ ਲਾਭ ਉਠਾਓ। ਇਸ ਸਮੇਂ ਉਹਨਾਂ ਲੋਕਾਂ ਲਈ ਵੀ ਸਮਾਂ ਚੰਗਾ ਰਹੇਗਾ ਜਿਨ੍ਹਾਂ ਦੇ ਬਿਜ਼ਨਸ, ਵਪਾਰ ਆਦਿ ਚੱਲ ਰਹੇ ਹਨ। ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇ ਯੋਗ ਵਿੱਚ ਹਨ। ਬਿਜ਼ਨਸ, ਵਪਾਰ ਨੂੰ ਵਧਾਉਣ ਲਈ ਕੋਈ ਯੋਜਨਾਵਾਂ ਤੁਸੀਂ ਬਣਾਓਗੇ, ਉਸ ਵਿੱਚ ਵੀ ਯਕੀਨਨ ਸਾਥ ਮਿਲੇਗਾ ਤੁਹਾਨੂੰ। ਕਾਰੋਬਾਰ ਵਿੱਚ ਵੱਧ ਮਿਹਨਤ ਅਤੇ ਮਜ਼ਦੂਰੀ ਤੁਸੀਂ ਕਰੋਗੇ ਅਤੇ ਉਸ ਦੀ ਲੋੜ ਵੀ ਹੈ। ਉਸ ਨਾਲ ਕੀ ਹੋਵੇਗਾ ਕਿ ਤੁਹਾਨੂੰ ਬਿਜ਼ਨਸ, ਵਪਾਰ ਵਿੱਚ ਲਾਭ ਦੇਖਣ ਨੂੰ ਮਿਲੇਗਾ। ਜਿਹੜੇ ਲੋਕ ਇਹ ਚਾਹੁੰਦੇ ਹਨ ਕਿ ਸਾਡਾ ਵੀ ਕੋਈ ਬਿਜ਼ਨਸ, ਵਪਾਰ ਹੋਵੇ, ਅਸੀਂ ਵੀ ਕੋਈ ਛੋਟਾ ਮੋਟਾ ਜੋ ਵੀ ਵੱਡਾ ਕਿਸੇ ਦਾ ਕੋਈ ਬਿਜ਼ਨਸ ਸ਼ੁਰੂ ਕਰੀਏ ਤਾਂ ਕਰ ਸਕਦੇ ਹਾਂ। ਸਮਾਂ ਪੱਖ ਵਿੱਚ ਹੈ, ਕਿਸਮਤ ਦਾ ਵੀ ਸਾਥ ਮਿਲੇਗਾ, ਪਰੰਤੂ ਬਿਜ਼ਨਸ ਦੇ ਨਾਲ ਸੰਬੰਧਿਤ ਕੁਝ ਥੋੜ੍ਹੀ ਜਾਣਕਾਰੀ ਤੁਹਾਨੂੰ ਹੋਣੀ ਚਾਹੀਦੀ ਹੈ, ਤਾਂ ਹੀ ਤੁਸੀਂ ਇਸ ਵਿੱਚ ਅੱਗੇ ਵਧ ਸਕਦੇ ਹੋ। ਇਹ ਨਹੀਂ ਕਿ ਦਿਖਾਵੇ ਵਿੱਚ ਕਿਸੇ ਦੀ ਲੋੜ ਵਿੱਚ ਤੁਸੀਂ ਬਿਜ਼ਨਸ ਸ਼ੁਰੂ ਕਰ ਲਓ, ਤੁਸੀਂ ਪਰੇਸ਼ਾਨੀ ਵਿੱਚ ਪੈ ਸਕਦੇ ਹੋ। ਨਾਲ ਹੀ ਨਾਲ ਸੇਲ ਟੈਕਸ, ਜੀ ਐਸ ਟੀ ਨਾਲ ਜੁੜੇ ਜੋ ਵੀ ਕਾਗਜ਼ ਹਨ, ਕੰਮ ਹਨ, ਉਹ ਪੂਰਾ ਕਰ ਲਓਗੇ ਤਾਂ ਤੁਹਾਡੇ ਲਈ ਚੰਗਾ ਰਹੇਗਾ। ਜੋ ਲੋਕ ਨੌਕਰੀ ਕਰਦੇ ਹਨ, ਉਹਨਾਂ ਨੂੰ ਨੌਕਰੀ ਵਿੱਚ ਵੱਡੀ ਖੁਸ਼ਖਬਰੀ ਪ੍ਰਾਪਤ ਹੋ ਸਕਦੀ ਹੈ। ਤਰੱਕੀ ਨਾਲ ਸੰਬੰਧਿਤ ਜੋ ਤੁਹਾਡਾ ਜੋ ਤੁਹਾਨੂੰ ਟਾਰਗੇਟ ਜਾਂ ਜੋ ਵੀ ਤੁਹਾਨੂੰ ਕੰਮ ਦਿੱਤਾ ਜਾਵੇਗਾ, ਉਹ ਸਮੇਂ 'ਤੇ ਪੂਰਾ ਵੀ ਹੋਵੇਗਾ। ਤੁਸੀਂ ਸਾਰੇ ਨਿਸ਼ਾਨਿਆਂ ਨੂੰ ਪ੍ਰਾਪਤ ਕਰੋਗੇ। ਸਮੇਂ 'ਤੇ ਜੋ ਵੀ ਤੁਹਾਡੇ ਬੌਸ, ਉੱਚ ਅਧਿਕਾਰੀ ਤੁਹਾਨੂੰ ਕੰਮ ਦੇਣਗੇ, ਉਹ ਪੂਰਾ ਹੋਵੇਗਾ। ਤੁਹਾਡੇ ਬੌਸ, ਤੁਹਾਡੇ ਜੋ ਉੱਚ ਅਧਿਕਾਰੀ ਹਨ, ਸੀਨੀਅਰ ਹਨ, ਉਹਨਾਂ ਦੀਆਂ ਨਜ਼ਰਾਂ ਵਿੱਚ ਤੁਹਾਡੀ ਕਦਰ ਹੋਰ ਵੱਧ ਜਾਵੇਗੀ। ਇਸ ਨਾਲ ਕੀ ਹੋਵੇਗਾ ਕਿ ਤੁਹਾਨੂੰ ਕੁਝ ਲੋਕਾਂ ਤੋਂ ਹੀਨ ਭਾਵਨਾ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਤੁਸੀਂ ਅੱਗੇ ਵਧੋਗੇ। ਕੁਝ ਲੋਕ ਤੁਹਾਡੇ ਕਾਰਜ ਖੇਤਰ ਵਿੱਚ ਅਜਿਹੇ ਵੀ ਹੋਣਗੇ ਜੋ ਤੁਹਾਨੂੰ ਅੱਗੇ ਵੱਧਦਾ ਨਹੀਂ ਦੇਖਣਗੇ, ਪਰੰਤੂ ਤੁਹਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਰੱਖਣਾ, ਆਪਣੇ ਕੰਮ ਵਿੱਚ ਲੱਗੇ ਰਹਿਣਾ ਹੈ। ਇੱਕ ਚੰਗੇ ਟੀਚੇ ਦੀ ਤੁਹਾਨੂੰ ਪ੍ਰਾਪਤੀ ਹੋ ਜਾਵੇਗੀ। ਨੌਕਰੀ ਪੇਸ਼ਾ ਲੋਕਾਂ ਲਈ ਸਮਾਂ ਚੰਗਾ ਹੈ ਅਤੇ ਉਹਨਾਂ ਲੋਕਾਂ ਲਈ ਵੀ ਸਮਾਂ ਅਨੁਕੂਲ ਹੈ ਜੋ ਨੌਕਰੀ ਦੀ ਤਲਾਸ਼ ਕਰ ਰਹੇ ਹਨ ਜਾਂ ਪਿਛਲੇ ਕੁਝ ਸਮੇਂ ਵਿੱਚ ਪ੍ਰੀਖਿਆਵਾਂ ਦਿੱਤੀਆਂ ਹਨ ਜਾਂ ਇੰਟਰਵਿਊ ਆਦਿ ਦਿੱਤੇ ਹਨ, ਤਾਂ ਉਸਦੇ ਚੰਗੇ ਨਤੀਜੇ ਵੀ ਇਸ ਸਮੇਂ ਤੁਹਾਨੂੰ ਪ੍ਰਾਪਤ ਹੋ ਜਾਣਗੇ। ਨੌਕਰੀ ਨਾਲ ਸੰਬੰਧਿਤ ਮਨਚਾਹੀ ਨੌਕਰੀ ਦੀ ਪ੍ਰਾਪਤੀ ਵੀ ਹੋਵੇਗੀ ਇਸ ਸਮੇਂ। ਉਸ ਨਾਲ ਕੀ ਹੋਵੇਗਾ ਕਿ ਆਰਥਿਕ ਸਥਿਤੀ ਵਿੱਚ ਫਰਕ ਪਵੇਗਾ, ਮਜ਼ਬੂਤੀ ਹੋਵੇਗੀ, ਧਨ ਲਾਭ ਦੇ ਸਰੋਤ ਵੀ ਬਣਨਗੇ। ਜੋ ਲੋਕ ਪੜ੍ਹਾਈ ਕਰ ਰਹੇ ਹਨ ਉਹਨਾਂ ਲਈ ਵੀ ਸਮਾਂ ਚੰਗਾ ਹੈ। ਵਿਦੇਸ਼ ਜਾ ਕੇ ਪੜ੍ਹਨਾ ਚਾਹੁੰਦੇ ਹਨ, ਮਨ ਦੇ ਅਨੁਸਾਰ ਚੰਗੇ ਕਾਲਜ ਵਿੱਚ ਦਾਖਲ ਮਿਲਣ ਦੇ ਪੂਰੇ ਯੋਗ ਹਨ ਅਤੇ ਪ੍ਰਤੀਯੋਗੀ ਪ੍ਰੀਖਿਆਵਾਂ ਦੇ ਮਾਧਿਅਮ ਨਾਲ ਸਰਕਾਰੀ ਨੌਕਰੀ ਦੀ ਤਿਆਰੀ ਕਰ ਰਹੇ ਲੋਕਾਂ ਲਈ ਸਮਾਂ ਅਨੁਕੂਲ ਹੈ। ਆਰਥਿਕ ਦ੍ਰਿਸ਼ਟੀ ਤੋਂ ਵੀ ਸਮਾਂ ਬਹੁਤ ਚੰਗਾ ਹੈ। ਅਸੀਂ ਤੁਹਾਨੂੰ ਦੱਸਿਆ ਬਿਜ਼ਨਸ, ਵਪਾਰ ਆਦਿ ਵਿੱਚ ਧਨ ਲਾਭ ਪ੍ਰਾਪਤੀ ਦੇ ਸਰੋਤ ਹਨ, ਆਮਦਨ ਵਧੇਗੀ, ਧਨ ਲਾਭ ਪ੍ਰਾਪਤੀ ਦੇ ਸਰੋਤ ਵਧਣਗੇ, ਆਰਥਿਕ ਸਥਿਤੀ ਮਜ਼ਬੂਤ ਹੋਵੇਗੀ, ਨੌਕਰੀ ਦੇ ਮਾਧਿਅਮ ਦੇ ਨਾਲ ਤਰੱਕੀ ਦੇ ਯੋਗ ਹਨ। ਰੁਕਿਆ ਹੋਇਆ ਪੈਸਾ ਜਾਂ ਕਿਤੇ ਨਿਵੇਸ਼ ਕੀਤਾ ਹੋਇਆ ਹੈ ਪੈਸਾ ਤਾਂ ਉਹ ਵੀ ਮਿਲੇਗਾ, ਉਧਾਰ ਦਿੱਤਾ ਹੋਇਆ ਪੈਸਾ ਵੀ ਮਿਲੇਗਾ। ਤਾਂ ਇਹ ਸਮਾਂ ਧਨ ਲਾਭ ਪ੍ਰਾਪਤੀ ਨਾਲ ਭਰਿਆ ਹੈ। ਸਮੇਂ ਦਾ ਲਾਭ ਉਠਾਓ, ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਦੋਸਤੋ, ਇਹ ਸੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।